ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ ਆਪਾਂ ਬਣਾਇਆ ਸੀ ਜੀ ਚੁੱਲ੍ਹਾ ਤੇ 2 ਕੁ ਘੰਟੇ ਨੂੰ ਆਪਾਂ ਸੁਕਾ ਲਿਆ, 7 ਕੁ ਵਜੇ ਬਣ ਗਿਆ ਸੀ। ਤੇ ਫਿਰ ਮੈਂ ਸੋਚਿਆ ਚੱਲ ਅੱਜ ਨਾ ਆਪਾਂ ਸਵੇਰ ਦਾ ਰੋਟੀ ਪਾਣੀ ਇੱਥੇ ਹੀ ਕਰਦੇ ਹਾਂ ਤੇ ਨਾਲ ਇਹ ਟੈਸਟਿੰਗ ਹੋ ਜੂਗੀ ਵੀ ਸਹੀ ਬਣਿਆ ਚੁੱਲ੍ਹਾ ਕਿ ਨਹੀਂ, ਅੱਗ ਉੱਗ ਸਹੀ ਬਲਦੀ ਹੈ ਕਿ ਨਹੀਂ। ਤੇ ਆਪਾਂ ਬਣਾਉਣ ਲੱਗੇ ਸੀ ਜੀ ਕੱਦੂ ਦੀ ਸਬਜ਼ੀ। ਘਰ ਦਾ ਕੱਦੂ ਲੱਥਾ ਸੀ ਤੇ ਅਸੀਂ ਕਿਹਾ ਚਲੋ ਕੱਦੂ ਦੀ ਸਬਜ਼ੀ ਬਣਾਉਂਦੇ ਹਾਂ। ਤੇ ਸਬਜ਼ੀ ਕੱਦੂ ਦੀ ਵੈਸੇ ਬਹੁਤ ਟੇਸਟੀ ਬਣਦੀ, ਜਿਹੜੇ ਖਾ ਲੈਂਦੇ ਆ, ਜਿਹੜੇ ਨਹੀਂ ਖਾਂਦੇ ਉਹ ਤੇ ਵੇਖ ਕੇ ਨੱਕ ਮੂੰਹ ਚੜਾਉਣਾ ਸ਼ੁਰੂ ਕਰ ਦਿੰਦੇ ਆ। ਤੇ ਆਪਾਂ ਦੇਸੀ ਘਿਓ ਦਾ ਤੜਕਾ ਲਾਇਆ, ਜੀਰਾ ਥੋੜ੍ਹਾ ਪਾ ਲਿਆ ਤੇ ਪਿਆਜ਼। ਅਜੇ ਨਾ ਗਰਮੀ ਬਹੁਤ ਜ਼ਿਆਦਾ ਪੈਣ ਡਈ, ਵੈਸੇ ਤਾਂ ਮੈਂ ਅਦਰਕ ਲਸਣ ਸਬਜ਼ੀ 'ਚ ਬਹੁਤ ਜ਼ਿਆਦਾ ਪਾਉਂਦੀ ਹਾਂ, ਪਰ ਨਾ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਮੈਂ ਸਿੰਪਲ ਪਿਆਜ਼ ਹੀ ਪਾਇਆ ਵਾ ਵੀ ਚਲੋ ਬੱਚੇ ਵੀ ਆ ਕਿਸੇ ਵੇਲੇ ਹੈ ਨਾ, ਗਰਮੀ ਦਾ ਕਰਕੇ ਕੋਈ ਬੱਚੇ ਨੂੰ ਜਾਂ ਆਪ ਨੂੰ ਵੀ ਜ਼ਿਆਦਾ ਗਰਮ ਚੀਜ਼ਾਂ ਖਾਣ ਨਾਲ ਕੋਈ ਪ੍ਰੋਬਲਮ ਨਾ ਹੋਵੇ। ਤੇ ਨਮਕ ਪਾ ਤਾ ਸੀ ਆਪਾਂ ਇਹਨੂੰ। ਹੁਣ ਆਪਾਂ 5-7 ਮਿੰਟ ਜਿਹੜਾ ਤੜਕੇ ਨੂੰ ਭੁੰਨ ਲੈਣਾ ਵਾ, ਹਲਕਾ ਜਿਹਾ ਗੋਲਡਨ ਜਿਹੇ ਬਰਾਊਨ ਜਦੋਂ ਹੋ ਜਾਣਗੇ ਤੇ ਇਹਦੇ ਵਿੱਚ ਮੈਂ ਪਾ ਦੇਣੇ ਆ ਕੱਦੂ ਕੱਟੇ ਹੋਏ। ਮੈਂ ਨਾ ਹਮੇਸ਼ਾ ਕੱਦੂ ਦੀ ਸਬਜ਼ੀ ਵੈਸੇ ਇੱਦਾਂ ਹੀ ਬਣਾਉਂਦੀ ਹਾਂ। ਸਿਆਲ 'ਚ ਜੇ ਕਿਤੇ ਆਪਾਂ ਬਣਾਉਣਾ ਹੋਵੇ ਕੱਦੂ ਤੇ ਉਦੋਂ ਆਪਾਂ ਅਦਰਕ ਲਸਣ ਜ਼ਿਆਦਾ ਪਾ ਲਈਦਾ ਵਾ। ਚਲੋ ਸਿਆਲ 'ਚ ਇਹ ਹੁੰਦਾ ਵਾ ਵੀ ਠੰਡ ਹੁੰਦੀ ਆ। ਤੇ ਗਰਮੀਆਂ 'ਚ ਆਪਾਂ ਨਾ ਸਿਰਫ ਪਿਆਜ਼ ਦਾ ਹੀ ਇਕੱਲੇ ਦਾ ਤੜਕਾ ਲਗਾਉਂਦੇ ਹਾਂ। ਟਮਾਟਰ ਤੇ ਘਰ ਦੇ ਬਹੁਤ ਆ, ਪਰ ਟਮਾਟਰਾਂ ਨਾਲ ਵੀ ਨਾ ਸਬਜ਼ੀ ਜ਼ਿਆਦਾ ਖੱਟੀ ਜਿਹੀ ਹੋ ਜਾਂਦੀ ਆ, ਉਹ ਫਿਰ ਖਾਣ ਨੂੰ ਦਿਲ ਨਹੀਂ ਕਰਦਾ। ਤੇ ਸਿੰਪਲ ਹੀ ਆਪਾਂ ਤੜਕਾ ਲਗਾਇਆ ਵਾ, ਵਿੱਚ ਹਲਦੀ, ਲਾਲ ਮਿਰਚ, ਨਮਕ ਆਪਾਂ ਪਹਿਲਾਂ ਮਿਕਸ ਕਰ ਲਿਆ ਸੀ ਤੇ ਕਾਲੀ ਮਿਰਚ ਕੁੱਟ ਕੇ ਪਾਉਣੀ ਆਪਣੇ ਟੇਸਟ ਦੇ ਅਕੋਰਡਿੰਗ। ਜ਼ਿਆਦਾ ਮੈਂ ਮਸਾਲੇ ਵੀ ਨਹੀਂ ਵਰਤਦੀ। ਤੇ ਥੋੜ੍ਹੀ ਜਿਹੀ ਸੁੱਕੀ ਮੇਥੀ ਜਿਹੜੀ ਆ, ਇਹ ਆਪਾਂ ਵਿੱਚ ਰਲਾ ਦਿੱਤੀ ਆ। ਇਹਦੇ ਨਾਲ ਸਬਜ਼ੀ ਦਾ ਇੰਨੀ ਨਾਲ ਹੀ, ਕਿਉਂਕਿ ਉਹਦਾ ਜੇ ਆਪਾਂ ਜ਼ਿਆਦਾ ਵੀ ਮਸਾਲੇ ਜੇ ਐਡ ਕਰ ਦਈਏ ਨਾ, ਇੱਕ ਤਾਂ ਗਰਮੀ 'ਚ ਵੈਸੇ ਪਚਾਉਣੇ ਔਖੇ ਹੋ ਜਾਂਦੇ ਆ, ਕਿਉਂਕਿ ਫਿਰ ਪਿਆਸ ਲੱਗਦੀ ਆ ਬਾਰ-ਬਾਰ ਜਦੋਂ ਆਪਾਂ ਜ਼ਿਆਦਾ ਹੀ ਮਿਰਚ ਮਸਾਲੇ ਖਾਂਦੇ ਹਾਂ। ਤੇ ਦੂਸਰੀ ਗੱਲ ਇਹ ਹੈਗੀ ਆ ਕਿ ਸਬਜ਼ੀ ਦਾ ਆਪਣਾ ਟੇਸਟ ਜਿਹੜਾ ਨਾ ਉਹ ਮਰ ਹੀ ਜਾਂਦਾ ਵਾ। ਹਾਂ, ਕੁਝ ਕੁ ਸਬਜ਼ੀਆਂ ਹੁੰਦੀਆਂ ਜਿਨ੍ਹਾਂ 'ਚ ਚਲੋ ਤੁਸੀਂ ਮਸਾਲੇ ਐਡ ਵੀ ਕਰ ਲਓ ਤੇ ਕੋਈ ਫਰਕ ਨਹੀਂ ਪੈਂਦਾ, ਪਰ ਗਰਮੀਆਂ 'ਚ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਘੱਟ ਤੋਂ ਘੱਟ ਹੀ ਜਿਹੜਾ ਮਿਰਚ ਮਸਾਲੇ ਆ ਉਹ ਵਰਤੇ ਜਾਣ। ਇੱਕ ਕਿਸੇ ਵੇਲੇ ਰੋਟੀ ਪਾਣੀ ਖਾ ਕੇ ਕਿਸੇ ਨੇ ਘਰੋਂ ਬਾਹਰ ਨਿਕਲਣਾ ਹੁੰਦਾ ਕੋਈ ਕੰਮ 'ਤੇ ਜਾਂ ਕਿਸ ਤਰ੍ਹਾਂ ਵਾ, ਤੇ ਉਹ ਫਿਰ ਪਿਆਸ ਨਾਲ ਹੀ ਮੰਦਾ ਹਾਲ ਹੋਇਆ ਰਹਿੰਦਾ ਵਾ। ਤੇ ਆਪਾਂ ਪਾ ਤਾ ਸੀ ਨਾਲ ਪਾਣੀ, ਥੋੜ੍ਹੀ ਰਸ ਮਿਸੀ ਜਿਹੀ ਸਬਜ਼ੀ ਬਣ ਜੂਗੀ ਕੱਦੂ ਦੀ। ਤੇ ਤੌੜੀ 'ਚ ਸਬਜ਼ੀ ਬਣਾਉਣ ਦਾ ਇਹਦਾ ਨਾ ਆਪਣਾ ਹੀ ਵੱਖਰਾ ਹੀ ਸਵਾਦ ਹੋ ਜਾਂਦਾ ਵਾ। ਹੁਣ ਤੁਸੀਂ ਕਿਤੇ ਤਜਰਬੇ ਵਜੋਂ ਹੀ ਸਬਜ਼ੀ ਬਣਾ ਕੇ ਵੇਖਿਓ, ਚਾਹੇ ਕੁੱਕਰ 'ਚ ਜਾਂ ਪਤੀਲੇ 'ਚ, ਤੇ ਕਦੇ ਤੁਸੀਂ ਤੌੜੀ 'ਚ ਬਣਾ ਕੇ ਵੇਖਿਓ ਕੋਈ ਵੀ ਸਬਜ਼ੀ, ਤੇ ਸਬਜ਼ੀ ਦਾ ਸਵਾਦ ਹੀ ਜਿਹੜਾ ਬਦਲ ਜਾਂਦਾ ਵਾ। ਜਿੰਨੇ ਚਿਰ ਨੂੰ ਮੈਂ ਰੋਟੀ ਰਾਟੀ ਬਣਾਉਣੀ ਸੀ ਤੇ ਸਾਡੇ ਸਭ ਤੋਂ ਪਹਿਲਾਂ ਹੁੰਦਾ ਵੀ ਸਵੇਰੇ ਨਾ ਚਾਹ ਪਾਣੀ ਤੇ ਚਲੋ ਇੱਕ ਵਾਰੀ ਪੀਤਾ ਜਾਂਦਾ, ਵੀ ਲੱਸੀ ਪੀਣੀ ਪਹਿਲਾਂ ਸਾਰਿਆਂ ਨੇ, ਫੇਰ ਰੋਟੀ ਰਾਟੀ ਵੱਲ ਹੋਣਾ ਵਾ। ਤੇ ਕੱਲ੍ਹ ਦੀ ਵੀ ਮੈਂ ਮਲਾਈ ਦਹੀਂ ਤੋਂ ਲਾਹ ਕੇ ਰੱਖ ਲਈ ਸੀ ਤੇ ਅੱਜ ਦੀ ਵੀ ਮਲਾਈ, ਫਿਰ ਇੱਕ ਦੋ ਦਿਨ ਦੀ ਮਲਾਈ ਇਕੱਠੀ ਕਰ ਲਈਏ ਤੇ ਮੱਖਣੀ ਬਣ ਜਾਂਦੀ ਆ।
ਜੇ ਦੁੱਧ ਗਰਮ ਕਰਕੇ ਮੈਂ ਫਰਿੱਜ 'ਚ ਲਾ ਲੈਂਦੀ ਹਾਂ, ਉਹ ਕਾਫੀ ਸੁੱਖ ਨਾਲ ਉੱਪਰ ਮਲਾਈ ਆ ਜਾਂਦੀ ਹੈ ਅਤੇ ਫਿਰ ਜਦੋਂ ਦਹੀਂ ਬਣਾਈਦਾ ਵਿੱਚੇ ਪਾ ਦਈਦੀ ਆ। ਅਤੇ ਉਹ ਜਿਹੜੀ ਮੱਖਣੀ ਆ ਨਾ, ਇੱਦਾਂ ਦਹੀਂ ਬਣਾ ਕੇ ਆਪਾਂ ਬਣਾਉਂਦੇ ਹਾਂ, ਉਹ ਜ਼ਿਆਦਾ ਟੇਸਟੀ ਬਣਦੀ ਆ। ਜਿਹੜੀ ਨਿਰੇ ਦੁੱਧ ਤੇ ਮਲਾਈ ਦੀ ਮੱਖਣੀ ਬਣਾਉਂਦੇ ਆ ਨਾ, ਉਹ ਥੋੜ੍ਹਾ ਨਾ ਹੈਵੀ ਹੈਵੀ ਜਿਹੀ ਹੋ ਜਾਂਦੀ ਆ। ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹਾ ਦਹੀਂ ਦੀ ਇਹਨਾਂ ਨੂੰ ਸਾਰਿਆਂ ਨੂੰ ਲੱਸੀ ਬਣਾ ਕੇ ਪਿਆ ਤੀ। ਲੱਸੀ 'ਚ ਆਪਾਂ ਨਮਕ ਅਤੇ ਕਾਲੀ ਮਿਰਚ ਕੁੱਟ ਕੇ ਮਿਕਸ ਕਰ ਲਈਦੀ ਆ। ਇਹਦੇ ਨਾਲ ਇਹਦਾ ਟੇਸਟ ਵਧੀਆ ਹੋ ਜਾਂਦਾ ਵਾ। ਬਾਕੀ ਕਈ ਤਾਂ ਥੋੜ੍ਹੀ ਖੰਡ ਵੀ ਰਲਾ ਲੈਂਦੇ, ਮੈਨੂੰ ਵੀ ਥੋੜ੍ਹੀ ਖੰਡ ਪਾ ਲਾਂ ਤਾਂ ਟੇਸਟੀ ਲੱਗਦੀ ਲੱਸੀ, ਪਰ ਹੁਣ ਸਾਰੇ ਨਮਕ ਵਾਲੀ ਪੀਂਦੇ ਆ, ਫਿਰ ਮੈਨੂੰ ਵੀ ਹੁੰਦਾ ਚਲ ਕੋਈ ਗੱਲ ਨਹੀਂ, ਨਮਕ ਵਾਲੀ ਲੱਸੀ ਪੀ ਲੈਂਦੇ ਹਾਂ। ਅਤੇ ਲੱਸੀ ਪੀ ਕੇ ਨਾ ਵੈਸੇ ਇੱਕਦਮ ਮੈਂ ਜਿੱਦਾਂ ਹੁੰਦਾ ਵੀ ਠੰਡ ਹੀ ਪੈ ਗਈ ਅੰਦਰ। ਕਦੀ ਕਦੀ ਤਾਂ ਇੱਦਾਂ ਲੱਗਦਾ ਨਾ ਵੀ ਜਿਵੇਂ ਆਪਣੇ ਅੰਦਰ ਬੜੀ ਜਲਨ ਜਿਹੀ ਹੋਣ ਦੀ ਹੁੰਦੀ ਆ, ਅਤੇ ਲੱਸੀ ਲੁੱਸੀ ਪੀ ਲਈਏ ਤਾਂ ਵਧੀਆ ਠੰਡ ਪੈ ਜਾਂਦੀ ਆ। ਅਤੇ ਆਪਾਂ ਪਾ ਲਿਆ ਸੀ ਥੋੜ੍ਹਾ ਠੰਡਾ ਪਾਣੀ ਇਹਦੇ 'ਚ। ਕਾਲੀ ਮਿਰਚ ਕੁੱਟਣੀ ਆ ਹੁਣ ਥੋੜ੍ਹੀ ਜਿਹੀ, ਥੋੜ੍ਹੀ ਜਿਹੀ, ਹਲਕੀ ਜਿਹੀ, ਬਸ ਟੇਸਟ ਜਿਹਾ ਹੀ ਆਵੇ, ਕਿਉਂਕਿ ਫਿਰ ਜ਼ਿਆਦਾ ਵੀ ਜਿਹੜੀ ਆ ਉਹ ਹਿੱਕ ਨੂੰ ਵੱਜਦੀ, ਬੱਚਿਆਂ ਵੀ ਲੱਸੀ ਪੀਣੀ ਹੁੰਦੀ ਆ। ਅਤੇ ਥੋੜ੍ਹਾ ਜਿਹਾ ਆਪਾਂ ਪਾ ਲੈਣਾ ਨਮਕ। ਅਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਲੱਸੀ ਵਰਤਾ ਦਿੰਦੇ, ਫਿਰ ਥੋੜ੍ਹੀ ਜਿਹੀ ਬਣਾ ਲੈਂਦੇ ਮੱਖਣੀ, ਜਿਹੜੀ ਮੈਂ ਮਲਾਈ ਕੱਲ੍ਹ ਦੀ ਅਤੇ ਅੱਜ ਦੀ ਜਮ੍ਹਾਂ ਕੀਤੀ ਸੀ। ਮੱਖਣੀ ਦਾ ਇਹ ਹੁੰਦਾ ਵੀ ਗਰਮੀ 'ਚ ਚਲੋ ਸਬਜ਼ੀ 'ਚ ਪਾ ਕੇ ਜਾਂ ਰੋਟੀ 'ਤੇ ਵੀ ਰੱਖ ਕੇ ਬੱਚੇ ਜਾਂ ਸਾਰੇ ਜਣੇ ਪਰਿਵਾਰ ਦੇ ਹੈ ਨਾ ਖਾ ਲੈਂਦੇ ਆ। ਦੇਸੀ ਘਿਓ ਵੈਸੇ ਤਾਂ ਆਪਾਂ ਰੋਟੀ ਲਈ ਵਰਤਦੇ ਹੀ ਹਾਂ, ਪਰ ਇਹ ਹੁੰਦਾ ਵੀ ਮੱਖਣੀ ਨਾਲ ਸਬਜ਼ੀ ਦਾ ਟੇਸਟ ਵੀ ਵੱਧ ਜਾਂਦਾ ਅਤੇ ਫੁਲਕਿਆਂ ਦਾ ਟੇਸਟ ਵੀ ਵੱਧ ਜਾਂਦਾ ਵਾ। ਬਾਕੀ ਬਾਜ਼ਾਰੋਂ ਵੀ ਚਲੋ ਘਿਓ ਲਿਆਈਦਾ ਹੁਣ ਘਰਾਂ 'ਚ, ਕਿਸੇ ਵੇਲੇ ਇਹ ਆ ਵੀ ਚੀਜ਼ ਵੱਧ ਆਪਾਂ ਨੂੰ ਚਾਹੀਦੀ ਹੁੰਦੀ ਆ, ਪਰ ਮੈਂ ਜ਼ਿਆਦਾ ਕੋਸ਼ਿਸ਼ ਕਰਦੀ ਹਾਂ ਵੀ ਜਿਵੇਂ ਆਪਾਂ ਮਲਾਈ ਲਾਉਂਦੇ ਹਾਂ, ਮੱਖਣੀ ਜਿੰਨੀ ਵਰਤੀ ਗਈ ਵਰਤੀ ਗਈ, ਫਿਰ ਮੱਖਣੀ ਵੀ 2-4 ਦਿਨ ਦੀ ਜਮ੍ਹਾਂ ਕਰਕੇ ਉਹਦਾ ਨਾਲੋਂ ਨਾਲ ਦੇਸੀ ਘਿਓ ਬਣਦਾ ਰਹਿੰਦਾ ਵਾ। ਕਿਉਂਕਿ ਜਿਹੜੀ ਆਪਾਂ ਚੀਜ਼ ਹੱਥੀਂ ਬਣਾ ਲੈਂਦੇ ਨਾ, ਉਹਦੀ ਤਾਂ ਆਪਾਂ ਨੂੰ ਗਰੰਟੀ ਹੁੰਦੀ ਆ ਵੀ ਹਾਂ, ਅਸੀਂ ਪਿਓਰ ਚੀਜ਼ ਬਣਾਈ ਆ। ਅਤੇ ਬਾਜ਼ਾਰੋਂ ਭਾਵੇਂ ਆਪਾਂ ਕੋਈ ਵੀ ਬ੍ਰਾਂਡ ਦੀ ਚੀਜ਼ ਲਿਆਉਂਦੇ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਮਿਲਾਵਟਾਂ ਹੀ ਕਰਨ ਡਏ ਆ, ਪਰ ਫਿਰ ਵੀ ਅੱਖੋਂ ਪਰੋਖੇ ਆਪਾਂ ਨੂੰ ਨਹੀਂ ਪਤਾ ਉਹ ਆਪਾਂ ਨੂੰ ਕੀ ਪਾ ਕੇ ਦੇਈ ਜਾਂਦੇ ਆ ਅਤੇ ਕੀ ਨਹੀਂ। ਅਤੇ ਆਪਾਂ ਤਾਂ ਆਪਣੇ ਵੱਲੋਂ ਜਿਹੜੀ ਮਿਹਨਤ ਦੀਆਂ ਕਮਾਈਆਂ ਵਾ ਕੀਤੀਆਂ, ਉਹ ਪੈਸੇ ਖਰਚ ਖਰਚ ਕੇ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਚੰਗੀ ਚੀਜ਼ ਲਿਆਉਂਦੇ ਹਾਂ। ਪਰ ਹੁਣ ਅੱਗੇ ਰੱਬ ਹੀ ਜਾਣੇ ਵੀ ਉਹ ਕੀ ਵਰਤਦੇ ਆ ਇਹਨਾਂ 'ਚ ਅਤੇ ਕੀ ਨਹੀਂ ਵਰਤਦੇ। ਕਿਉਂਕਿ ਹੁਣ ਜੇ ਆਪਾਂ ਕਹੀਏ ਤਾਂ 500-600 ਰੁਪਏ ਕਿੱਲੋ ਦੇਸੀ ਘਿਓ ਜੇ ਮਿਲਣ ਡਿਆ ਵਾ, ਅਤੇ ਉਹ ਦੇਸੀ ਤਾਂ ਹੋ ਨਹੀਂ ਸਕਦਾ। ਆਪਾਂ ਘਰ ਘਿਓ ਬਣਾ ਕੇ ਵੇਖੀਏ ਦੇਸੀ, ਤਾਂ ਘੱਟੋ ਘੱਟ 2000 ਰੁਪਏ ਦੇ ਲਾਗੇ ਬੰਨੇ ਦੇਸੀ ਘਿਓ ਕਿੱਲੋ ਪੈਂਦਾ ਵਾ। ਅਤੇ ਜੇ ਆਪਾਂ ਬਾਜ਼ਾਰੋਂ 600 ਰੁਪਇਆ ਮਿਲਣ ਡਿਆ, ਤਾਂ ਫਿਰ ਆਪਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਉਹ 'ਚ ਮਿਲਾਵਟ ਹੀ ਆ, ਫਿਰ ਉਹ ਪਿਓਰ ਦੇਸੀ ਤਾਂ ਹੋ ਨਹੀਂ ਸਕਦਾ। ਅਤੇ ਮੱਖਣੀ ਵੀ ਆਪਾਂ ਤਿਆਰ ਕਰ ਲਈ। ਇਹਦੇ 'ਚ ਥੋੜ੍ਹਾ ਮੈਂ ਬਰਫ਼ ਵਾਲਾ ਪਾਣੀ ਪਾ ਲਿਆ ਸੀ ਅਤੇ ਮੱਖਣੀ ਇਹਦੇ ਨਾਲ ਇਕੱਠੀ ਹੋ ਜਾਂਦੀ ਆ, ਕਿਉਂਕਿ ਥੋੜ੍ਹਾ ਹੁੰਦਾ ਨਾ ਗਰਮੀ ਦਾ ਕਰਕੇ ਮਲਾਈ ਜਦੋਂ ਘੋਟਦੇ ਆ ਇੱਦਾਂ ਉਹ ਹੁੰਦੀ ਆ, ਪਿਘਲਦੀ ਜਾਂਦੀ ਹੈ। ਅਤੇ ਜੇ ਬਰਫ਼ ਵਾਲਾ ਠੰਡਾ ਪਾਣੀ ਪਾ ਲਈਏ ਤਾਂ ਜਿਹੜੀ ਮੱਖਣੀ ਬਣੀ ਹੁੰਦੀ ਆ, ਉਹ ਇੱਕਦਮ ਇਕੱਠੀ ਜਿਹੀ ਹੋ ਜਾਂਦੀ ਆ। ਅਤੇ ਚਲੋ ਮੱਖਣੀ ਆਪਣੀ ਬਣ ਗਈ, ਹੁਣ 2 ਦਿਨ ਬੱਚਿਆਂ ਦੇ ਨਿਕਲ ਜਾਣੇ ਆ, ਓਨੇ ਦਿਨਾਂ ਨੂੰ ਫੇਰ ਆਪਣੀ ਮਲਾਈ ਇਕੱਠੀ ਹੋ ਜਾਣੀ ਆ।
ਤੇ ਇੰਨੇ ਚਿਰ ਤੱਕ ਆਪਣੀ ਸਬਜ਼ੀ ਵੀ ਜਿਹੜੀ ਆ ਉਹ ਬਣ ਗਈ ਆ। ਅੱਗ ਮੈਂ ਹਜੇ ਮਤਲਬ ਅੱਜ ਫਸਟ ਡੇ ਹੀ ਤਾਇਆ ਸੀ ਚੁੱਲ੍ਹਾ ਇਹ, ਤੇ ਬਹੁਤ ਹੀ ਸੋਹਣਾ ਅੱਗ ਉੱਗ ਬਲੀ ਹੈ ਵਿੱਚ ਬੜੀ ਵਧੀਆ। ਤੇ ਸਗੋਂ ਅੱਗ ਤੇ ਇੰਨੀ ਜ਼ਿਆਦਾ ਬਲੀ ਕਿ ਜਿੱਦਾਂ ਕਹਿੰਦੇ ਵੀ ਚੀਜ਼ਾਂ ਨਾ ਸਾੜ ਸਾੜ ਹੀ ਸੁੱਟਣ ਵਾਲੀ ਗੱਲ ਬਣ ਗਈ, ਇੰਨੀ ਜ਼ਿਆਦਾ ਤੰਦੂਰ ਟਾਈਪ ਹੀ ਬਣ ਗਿਆ ਚੁੱਲ੍ਹਾ, ਬਹੁਤ ਵਧੀਆ ਬਣਿਆ। ਤੇ ਇੱਕ ਮੈਂ ਵੀ ਤਜਰਬਾ ਕੀਤਾ ਵੀ ਜਿਹੜਾ ਗੱਟਿਆਂ ਜਿਹਾ ਵਾਲਾ ਬਾਲਣ ਹੁੰਦਾ ਨਾ, ਉਹ ਜ਼ਿਆਦਾ ਵਧੀਆ ਬਲਦਾ ਲੰਬੀਆਂ ਲੰਬੀਆਂ ਲੱਕੜਾਂ ਨਾਲੋਂ, ਕਿਉਂਕਿ ਲੰਬੀਆਂ ਲੱਕੜਾਂ ਨੂੰ ਛੇਤੀ ਜਿਹੜੀ ਆ ਉਹ ਅੱਗ ਪੈਣੀ, ਕਦੇ ਫੇਰ ਬੁਝ ਗਈ। ਤੇ ਗੱਟੇ ਜੇ ਛੋਟੇ ਛੋਟੇ ਹੋਣ ਤੇ ਸੁੱਟੀ ਜਾਈਦੇ ਚੁੱਲ੍ਹੇ 'ਚ ਤੇ ਫਟਾਫਟ ਨਾਲ ਹੀ ਜਿਹੜਾ ਵਾ ਉਹ ਇਹਨਾਂ ਨੂੰ ਅੱਗ ਪੈਂਦੀ ਜਾਂਦੀ ਆ ਤੇ ਬਲਦੀ ਜਾਂਦੀ ਆ। ਤੇ ਇਹ ਲੱਸੀ ਪੀ ਕੇ ਤੇ ਮਗਰੇ ਇਹਨਾਂ ਦੇ ਪਾਪਾ ਕੱਲ੍ਹ ਗਏ ਸੀ ਬਾਜ਼ਾਰ ਤੇ ਅੰਬ ਵਗੈਰਾ ਲੈ ਕੇ ਆਏ ਸੀ ਖਾਣ ਲਈ। ਇਹਨਾਂ ਨੇ ਮਗਰੇ ਭੈਣ ਭਰਾਵਾਂ ਨੇ ਅੰਬ ਚੂਪਣੇ ਸ਼ੁਰੂ ਕਰਤੇ। ਤੁਹਾਨੂੰ ਪਤਾ ਬੱਚੇ ਇਹ ਹੁਣ ਆਪਾਂ ਨੂੰ ਹੁੰਦਾ ਵੀ ਇਹ ਕਿੱਦਾਂ ਖਾਣ ਡੇ ਜਾਂ ਆਪਾਂ ਨੂੰ ਪਚਾਉਣਾ ਔਖਾ ਲੱਗਦਾ। ਜਦੋਂ ਆਪਾਂ ਬੱਚੇ ਹੁੰਦੇ ਹਾਂ, ਉਦੋਂ ਆਪਾਂ ਵੀ ਪਤਾ ਨਹੀਂ ਹੁੰਦਾ ਲੱਸੀ ਪੀ ਕੇ ਤੇ ਮਗਰੇ ਹੀ ਚਾਹ ਪੀ ਲਈ ਜਾਂ ਕੀ ਕਰ ਲਿਆ। ਤੇ ਸੋ ਬੱਚੇ ਜਿਹੜੇ ਆ ਭੱਜਦੇ ਨੱਠਦੇ, ਇਹਨਾਂ ਨੂੰ ਤੇ ਚੀਜ਼ ਸੁੱਖ ਨਾਲ ਪਚ ਜਾਂਦੀ ਆ। ਤੇ ਚਲੋ ਇਹੀ ਉਮਰ ਹੁੰਦੀ ਆ ਖਾਣ ਪੀਣ ਦੀ, ਮੁੜ ਕੇ ਤੇ ਜਿਉਂ ਜਿਉਂ ਅਗਾਂਹ ਉਮਰ ਹੁੰਦੀ ਜਾਂਦੀ, ਫਿਰ ਆਖੀਦਾ ਅਸੀਂ ਆਹ ਨਹੀਂ ਖਾਣਾ, ਸਾਨੂੰ ਡਾਕਟਰ ਨੇ ਆਹ ਮਨਾ ਕਰਤਾ, ਇੱਦਾਂ ਕਰਤਾ। ਬਾਕੀ ਚਲੋ ਜੀ, ਸਾਰਿਆਂ ਦੇ ਪਰਿਵਾਰ ਨਵੇਂ ਨਰੋਏ ਰਹਿਣ, ਮਹਾਰਾਜ ਸਾਰਿਆਂ ਨੂੰ ਸਹੀ ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਆਟਾ ਆਪਾਂ ਗੁੰਨ ਲਿਆ ਸੀ, ਇੱਧਰ ਸਬਜ਼ੀ ਵੀ ਆਪਣੀ ਬਣ ਗਈ ਆ ਤੇ ਹੁਣ ਆਪਾਂ ਮਗਰੇ ਬਣਾ ਲੈਣੇ ਆ ਫੁਲਕੇ। ਬੱਚਿਆਂ ਨੂੰ ਸਵੇਰੇ ਸਵੇਰੇ ਹੁੰਦਾ ਵੀ ਸਾਨੂੰ ਪਰੌਂਠੀਆਂ ਮਿਲ ਜਾਣ। ਤੇ ਹੁਣ ਰਿਐਲਿਟੀ ਇਹ ਆ ਵੀ ਬੱਚੇ, ਗੁੜੀਆ ਮੇਰੀ ਤਾਂ ਸਬਜ਼ੀ ਖਾ ਲੈਂਦੀ, ਕੋਈ ਵੀ ਹੋਵੇ ਨਾ, ਉਹਨੇ ਚਲੋ ਭਾਵੇਂ ਥੋੜ੍ਹੀ ਖਾਵੇ, ਸਬਜ਼ੀ ਖਾ ਲੈਣੀ ਆ। ਪਰ ਐਮ ਨੂੰ ਤਾਂ ਹੁੰਦਾ ਵਾ ਵੀ ਮੈਨੂੰ ਮੰਮੀ ਸਬਜ਼ੀ ਨਾ ਦੇਵੇ। ਇਹ ਕੱਦੂ ਕਰੇਲਿਆਂ ਤੋਂ ਤਾਂ ਉਹ ਬਹੁਤ ਜ਼ਿਆਦਾ, ਮੈਨੂੰ ਤਾਂ ਲੱਗਦਾ ਸਾਰੀਆਂ ਸਬਜ਼ੀਆਂ, ਪਤਾ ਨਹੀਂ ਤੁਹਾਡੇ ਵੀ, ਤੁਸੀਂ ਵੀ ਦੱਸਿਓ ਵੀ ਖਾਸ ਕਰਕੇ ਮੁੰਡੇ ਜਿਹੜੇ ਆ ਇੱਦਾਂ ਹੀ ਕਰਦੇ ਆ, ਬਸ ਇਹਨੂੰ ਦਹੀਂ ਮਿਲ ਜੇ, ਸੋਰੀ, ਤੇ ਦਹੀਂ 'ਚ ਪਕੌੜੀਆਂ ਜਿਹੀਆਂ ਪਈਆਂ ਹੋਣ, ਜਿਹੜੀਆਂ ਹੁੰਦੀਆਂ ਵਾ ਦਹੀਂ ਪਕੌੜੀ ਬੇਸਣ ਦੀ ਬਣੀ, ਤੇ ਉਹਦੇ ਨਾਲ ਆਰਾਮ ਨਾਲ ਰੋਟੀ ਖਾ ਲੈਂਦਾ। ਭਾਵੇਂ ਸਵੇਰੇ ਸ਼ਾਮ ਤਿੰਨੇ ਟਾਈਮ ਇਹਨੂੰ ਉਹਦੇ ਨਾਲ ਹੀ ਰੋਟੀ ਦੇਈ ਜਾਓ। ਦੋਵਾਂ ਭੈਣ ਭਰਾਵਾਂ ਨੂੰ ਪਕੌੜੀਆਂ ਬੜੀਆਂ ਪਸੰਦ ਦਹੀਂ ਵਾਲੀਆਂ। ਨਾਲ ਚਲੋ ਸਬਜ਼ੀ ਦੇ ਦਿੱਤੀ ਸੀ, ਪਰ ਬੇਟੇ ਨੇ ਨਹੀਂ ਖਾਧੀ, ਬੇਟੀ ਨੇ ਖਾਧੀ ਸੀ ਸਬਜ਼ੀ। ਤੇ ਨਾਲ ਕਹਿੰਦੇ ਸੀ ਵੀ ਸਾਨੂੰ ਬਣਾ ਦਿਓ ਪਰੌਂਠੀਆਂ। ਪਹਿਲਾਂ ਤਾਂ ਮੈਂ ਸਿੰਪਲ ਫੁਲਕੇ ਬਣਾ ਲਏ ਆਪਣੇ ਵਾਸਤੇ ਜਿੰਨੇ ਕੁ ਚਾਹੀਦੇ ਸੀ, ਦੋ ਚਾਰ ਵੱਧ ਬਣਾ ਲਈਦੇ ਸਵੇਰੇ। ਫਿਰ ਇਹ ਹੁੰਦਾ ਵੀ ਦੁਪਹਿਰੇ ਚਲੋ ਹੁਣ ਤਾਂ ਘਰ ਆ ਸਾਰੇ ਜਾਣੇ, ਜੇ ਕਿਸੇ ਨੇ ਰੋਟੀ ਖਾਣੀ ਵੀ ਹੋਵੇ, ਚਾਹ ਚਾਰ ਨਾਲ ਵੀ ਫੁਲਕਾ ਪਿਆ ਹੋਵੇ ਤਾਂ ਖਾਧਾ ਜਾਂਦਾ ਵਾ। ਤੇ ਅੱਗ ਬੜੀ ਸੋਹਣੀ ਚੁੱਲ੍ਹੇ 'ਚ ਬਲੀ। ਬਾਕੀ ਬਣਾਇਆ ਆਪਾਂ ਟਰਡੀਸ਼ਨਲ ਜਿਹੇ ਤਰੀਕੇ ਨਾਲ ਸੀਖਾਂ ਸੁੱਖਾਂ ਲਾ ਕੇ। ਉਹਦੇ ਨਾਲ ਇਹ ਹੁੰਦਾ ਵੀ ਜਿਹੜੀ ਸੁਆਹ ਵਾ ਵਿੱਚ ਬਣਦੀ ਲੱਕੜਾਂ ਦੀ ਜਾਂ ਗੋਹਿਆਂ ਦੀ, ਉਹ ਥੱਲੇ ਕਿਰਦੀ ਜਾਂਦੀ ਆ ਤੇ ਉਹਨੂੰ ਹਵਾ ਪੈਂਦੀ ਰਹਿੰਦੀ ਆ ਲੱਕੜਾਂ ਨੂੰ, ਤੇ ਅੱਗ ਵਧੀਆ ਸੋਹਣੀ ਬਲਦੀ ਆ ਫਿਰ।
ਤੇ ਹੁਣ ਬਸ ਮੇਰਾ ਰਹਿ ਗਿਆ ਓਵਨ ਬਣਾਉਣਾ ਮੈਂ ਇੱਕ ਮਿੱਟੀ ਦਾ, ਉੱਪਰ ਤੰਦੂਰ, ਜਿਹਦੇ 'ਚ ਮੈਂ ਬਿਸਕੁਟ ਵਗੈਰਾ, ਪੀਜ਼ਾ ਵਗੈਰਾ ਬੱਚਿਆਂ ਲਈ ਬਣਾ ਸਕਾਂ। ਤੇ ਇਹ ਆ ਵੀ ਇਸ ਤਰ੍ਹਾਂ ਨਾ ਟਰਡੀਸ਼ਨਲ ਜਿਹੇ ਤਰੀਕੇ ਨਾਲ ਆਪਾਂ ਘਰਾਂ 'ਚ ਜਿਵੇਂ ਕੰਮ ਕਰਦੇ ਹਾਂ, ਕੰਮ ਕਰਨ ਨੂੰ ਵੀ ਜੀਅ ਕਰਦਾ ਵਾ। ਅੰਦਰ ਵੀ ਰਸੋਈਆਂ 'ਚ ਵੜ ਵੜ ਕੇ, ਇੱਕ ਤਾਂ ਗਰਮੀ, ਇੱਕ ਵੈਸੇ ਵੀ ਚਾਹੇ ਜਿੰਨਾ ਮਰਜ਼ੀ ਸੁੱਖ ਆ ਗੈਸਾਂ ਦਾ, ਪਰ ਜੋ ਚੁੱਲ੍ਹਿਆਂ 'ਤੇ ਰੋਟੀ ਪਾਣੀ ਬਣਾਉਣ ਦਾ ਸਵਾਦ ਆ, ਜਾਂ ਉਹਨਾਂ ਦਾ ਸਵਾਦ ਵੀ ਵੱਧ ਜਾਂਦਾ, ਵੈਸੇ ਵੀ ਰੋਟੀ ਪਾਣੀ ਦਾ ਸਵਾਦ ਆ, ਉਹ ਦੁੱਗਣਾ ਹੋ ਜਾਂਦਾ ਵਾ। ਕਿਉਂਕਿ ਹੁਣ ਆਪਾਂ ਕਹਿ ਲਈਏ ਕੁਦਰਤੀ ਅੱਗ ਆ, ਚਾਹੇ ਲੱਕੜਾਂ ਦੀ ਹੋ ਜੇ, ਚਾਹੇ ਗੋਹਿਆਂ ਦੀ ਹੋ ਜੇ। ਤੇ ਗੈਸ ਤੇ ਬਣੇ ਸੀ ਐਮਰਜੈਂਸੀ ਵਾਸਤੇ ਵੀ ਕਿਸੇ ਨੇ ਡਿਊਟੀ 'ਤੇ ਜਾਣਾ ਜਾਂ ਫਟਾਫਟ ਕੋਈ ਗੈਸਟ ਆ ਗਏ ਆਪਣੇ ਚਾਰ, ਤੇ ਉਹ ਆਪਾਂ ਕੰਮ ਕਰ ਸਕੀਏ। ਤੇ ਹੁਣ ਇਹ ਹੋ ਗਿਆ ਵੀ ਘਰੋਂ ਘਰੀ ਸਾਰਿਆਂ ਨੂੰ ਆਪਾਂ ਨੂੰ ਆਦਤ ਹੀ ਆ ਵੀ ਨਹੀਂ, ਗੈਸ ਤੋਂ ਇਲਾਵਾ ਅਸੀਂ ਕੰਮ ਹੀ ਨਹੀਂ ਕਰਨਾ। ਪਰ ਇੱਕ ਸਮਾਂ ਇਹੋ ਜਿਹਾ ਵੀ ਆਉਂਦਾ ਜਦੋਂ ਬੰਦਾ ਇਹਨਾਂ ਤੋਂ ਵੀ ਅੱਕ ਜਾਂਦਾ, ਫਿਰ ਹੁੰਦਾ ਵੀ ਉਹੀ ਪੁਰਾਣੇ ਸਾਡੇ ਪਿੰਡਾਂ ਵਾਲਾ ਜਿਹੜਾ ਸੱਭਿਆਚਾਰ ਆ, ਉੱਦਾਂ ਰੋਟੀ ਪਾਣੀ ਬਣਾਈਏ ਤੇ ਉਹੀ ਮਨ ਨੂੰ ਸ਼ਾਂਤੀ ਮਿਲਦੀ। ਇਹਦਾ ਕਾਰਨ ਇੱਕ ਇਹ ਵੀ ਹੈਗਾ ਵੀ ਆਪਾਂ ਜੋ ਬਚਪਨ ਤੋਂ ਆਪਣੀਆਂ ਮਾਵਾਂ ਨੂੰ ਇੱਦਾਂ ਹੀ ਕੰਮ ਕਰਦਿਆਂ ਵੇਖਿਆ ਵਾ, ਤੇ ਉਹ ਬੰਦੇ ਦੀ ਜਿਹੜੀ ਰੂਹ ਨੇ ਜੋ ਸ਼ੁਰੂ ਤੋਂ ਵੇਖਿਆ ਹੁੰਦਾ, ਸਿੱਖਿਆ ਹੁੰਦਾ ਨਾ, ਉਹਨੂੰ ਉਹਦੇ 'ਤੇ ਹੀ ਸਕੂਨ ਮਿਲਦਾ ਵਾ। ਤੇ ਬਾਕੀ ਜਿਹੜੇ ਸੁੱਖ ਆ ਸਰੀਰ ਦੇ ਆ, ਇਹ ਤਾਂ ਜਿੰਨੇ ਵਧਾਈ ਜਾਵਾਂਗੇ ਵੱਧਦੇ ਹੀ ਜਾਣੇ ਆ। ਤੇ ਸੁੱਖਾਂ ਦਾ ਕਰਕੇ ਹੀ ਤੇ ਅੱਜ ਕੱਲ੍ਹ ਸਾਰੇ ਦੁਖੀ ਆ ਵੀ ਜਿੰਨੇ ਸੁੱਖ ਚਾਹੁੰਦੇ ਆ, ਓਨਾ ਪੈਸਾ ਚਾਹੀਦਾ ਵਾ। ਤੇ ਪੈਸੇ ਲਈ ਆਪਾਂ ਸਾਰੇ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ, ਦੇਸੀ ਪਰਦੇਸੀ ਵੀ ਧੱਕੇ ਖਾਂਦੇ, ਪਰਿਵਾਰ ਵੀ ਛੱਡ ਦਿੰਦੇ ਆ। ਤੇ ਜੇ ਆਪਾਂ ਉਹੀ ਥੋੜ੍ਹਾ ਸਿੰਪਲ ਵੀ ਰਹਿ ਕੇ ਵੇਖ ਲਈਏ, ਕਿਉਂਕਿ ਅੱਜ ਕੱਲ੍ਹ ਇੱਕ ਇੱਕ ਦੋ ਦੋ ਮੁੰਡੇ ਮੈਂ ਘਰਾਂ 'ਚ ਵੇਖਿਆ, ਤੇ ਉਹ ਵੀ ਜਦੋਂ ਪਰਦੇਸਾਂ 'ਚ ਚਲ ਜਾਂਦੇ ਆ ਤੇ ਮਗਰੋਂ ਮਾਂ ਬਾਪ ਨੂੰ ਸਾਂਭਣ ਵਾਲਾ, ਪਰਿਵਾਰ ਨੂੰ ਸਾਂਭਣ ਵਾਲਾ ਵੀ ਕੋਈ ਨਹੀਂ ਹੁੰਦਾ। ਆਂਢੀਆਂ ਗੁਆਂਢੀਆਂ ਦੇ ਵੀ ਕਿਹਦੇ ਤਰਲੇ ਕੱਢਾਂਗੇ? ਸਾਰਿਆਂ ਦਾ ਤੇ ਅੱਜ ਕੱਲ੍ਹ ਇਹੋ ਹੀ ਰੁਝਾਨ ਬਣਿਆ ਵੀ ਬਾਹਰਲੇ ਦੇਸ਼ਾਂ 'ਚ ਹੀ ਚੱਲ ਜਾਈਏ। ਚਲੋ ਮੰਨਿਆ ਵੀ ਕਮੀਆਂ ਪੇਸ਼ੀਆਂ ਸਾਰੇ ਦੇਸ਼ਾਂ 'ਚ ਹੀ ਆ, ਤੇ ਆਪਾਂ ਆਪਣੇ ਦੇਸ਼ਾਂ 'ਚ ਵੀ ਕਮੀ ਕੱਢ ਸਕਦੇ ਵੀ ਨਹੀਂ ਰੁਜ਼ਗਾਰ ਹੈਗਾ। ਪਰ ਜੇ ਦਿਹਾੜੀ ਧੱਪਾ ਹੀ ਭਾਵੇਂ ਕੈਨੇਡਾ ਅਮਰੀਕਾ ਚੱਲ ਜਾਓ ਕਰਨਾ ਜਾ ਕੇ, ਤੇ ਬੰਦਾ ਇੱਥੇ ਕਰ ਲੇ। ਹੁਣ ਇੱਥੇ ਕਈ ਭੈਣ ਭਰਾ ਇਹੋ ਜਿਹੇ ਜਿਨ੍ਹਾਂ ਨੇ ਜੱਟ ਜ਼ਿਮੀਂਦਾਰ ਆ, ਆਪਣੀਆਂ ਸਬਜ਼ੀਆਂ ਬੀਜਦੇ ਆ, ਵੇਚਦੇ ਆ ਤੇ ਸੋਹਣੀ ਰੋਜੀ ਰੋਟੀ ਚਲਾਈ ਆ। ਗੱਲ ਤੇ ਇਹ ਹੁੰਦੀ ਆ ਵੀ ਬੰਦੇ ਦੇ ਮਨ 'ਚ ਸ਼ੌਂਕ ਹੋਣਾ ਚਾਹੀਦਾ ਵੀ ਮੈਂ ਆਪਣੇ ਪਰਿਵਾਰ 'ਚ ਰਹਿ ਕੇ ਕੰਮ ਕਰਨਾ ਵਾ, ਥੋੜ੍ਹੀ ਖਾ ਲਾਂ, ਸਬਰ ਦੀ ਖਾ ਲਾਂ ਤੇ ਆਪਣੇ ਜੀਆਂ 'ਚ ਰਵਾਂ। ਬਾਕੀ ਜੀ ਫੁਲਕੇ ਵੀ ਆਪਣੇ ਬਣ ਗਏ ਸੀ ਤੇ ਅੱਗ ਵਾਹਵਾ ਸੀ। ਫੁਲਕੇ ਫਲਕੇ ਬਣਾਉਣ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਇੰਨਾ ਸੇਕ ਹੈ ਵੀ ਵੇਸਟ ਨਾ ਜਾਵੇ, ਤੇ ਫੁਲਕੇ ਪਹਿਲਾਂ ਆਪਾਂ ਸਾਰਿਆਂ ਨੂੰ ਸਰਵ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਰਾਤ ਦੀ ਤਿਆਰੀ ਵਾਸਤੇ ਵੀ ਹੁਣੇ ਹੀ ਸੋਚ ਲਿਆ ਸੀ ਵੀ ਕੀ ਕਰਨਾ ਰਾਤ ਨੂੰ, ਕਿਉਂਕਿ ਆਪਾਂ ਨੂੰ ਬੀਬੀਆਂ ਨੂੰ ਤੇ ਸਭ ਤੋਂ ਵੱਡੀ ਟੈਨਸ਼ਨ ਇਹੋ ਹੀ ਹੁੰਦੀ ਆ ਵੀ ਸਵੇਰੇ ਕੀ ਧਰਨਾ ਤੇ ਰਾਤ ਨੂੰ ਕੀ ਧਰਨਾ ਤੇ ਦੁਪਹਿਰੇ ਕੀ ਧਰਨਾ। ਇਹੀ ਟੈਨਸ਼ਨ ਜਿਹੜੀ ਆਪਣੀ ਸਭ ਤੋਂ ਵੱਡੀ ਹੁੰਦੀ ਆ। ਤੇ ਜੇ ਇਹ ਮਸਲੇ ਦਾ ਹੱਲ ਲੱਭ ਜੇ ਤੇ ਸਾਡੀ ਜ਼ਿੰਦਗੀ ਬੜੀ ਸੌਖੀ ਲੱਗਦੀ ਆ। ਪਹਿਲੀ ਤਾਂ ਗੱਲ ਜੇ ਪੁੱਛ ਲਓ ਸਹੀ ਵੀ ਕੀ ਬਣਾਈਏ, ਤੇ ਸਾਰਿਆਂ ਨੇ ਆਪੋ ਆਪਣੀਆਂ ਸਲਾਹਾਂ ਦੇਣੀਆਂ ਹੁੰਦੀਆਂ। ਜੇ ਕੱਦੂਆਂ ਦਾ ਨਾਂ ਲਓ ਤੇ ਕਿਸੇ ਨੂੰ ਕੱਦੂ ਨਹੀਂ ਪਸੰਦ ਹੁੰਦੇ, ਦਾਲ ਪਸੰਦ ਹੁੰਦੀ। ਜੇ ਦਾਲ ਆਖੋ ਤੇ ਕਿਸੇ ਨੇ ਦਾਲ ਨਹੀਂ ਖਾਣੀ ਹੁੰਦੀ, ਕਰੇਲੇ ਖਾਣੇ ਹੁੰਦੇ ਆ। ਤੇ ਇਹ ਉਲਝਣ ਬਣੀ ਰਹਿੰਦੀ ਆ। ਪਰ ਮੈਂ ਹੁਣ ਸੋਚਿਆ ਵੀ ਨਹੀਂ, ਮੈਂ ਹੁਣ ਆਪਣੀ ਮਰਜ਼ੀ ਨਾਲ ਹੁਣ ਇਹ ਰਾਤ ਦਾ ਜੁਗਾੜ ਕਰਕੇ ਰੱਖਣਾ ਵਾ ਵੀ ਜੋ ਤੁਹਾਨੂੰ ਖਵਾਉਣਾ ਨਾ, ਪਹਿਲਾਂ ਦਿਨ ਦੇ ਫੁਲਕੇ ਛਕ ਲਓ ਤੇ ਮਗਰੇ ਹੀ ਰਾਤ ਦੇ ਪ੍ਰਬੰਧ ਹੁਣੇ ਹੀ ਤਿਆਰ ਕਰ ਦੇਣੇ ਆ। ਆਹ ਲਓ ਜੀ, ਆਪਣਾ ਬਣ ਗਿਆ ਸੀ ਫੁਲਕਾ, ਕੱਦੂ ਦੀ ਸਬਜ਼ੀ, ਮੱਖਣੀ ਨਾਲ ਬੱਚਿਆਂ ਲਈ ਪਰੌਂਠੀਆਂ ਤੇ ਦਹੀਂ ਵੀ ਸੀ। ਮੈਂ ਕਿਹਾ ਚੱਲ ਅੰਦਰ ਜਾ ਕੇ ਤੇ ਫਰਿੱਜ 'ਚੋਂ ਨਾਲ ਹੀ ਠੰਡਾ ਠੰਡਾ ਦਹੀਂ ਪਾ ਕੇ ਫੜਾ ਦੂੰਗੀ। ਤੇ ਸਬਜ਼ੀ ਵੀ ਆਪਣੀ ਬੜੀ ਸੋਹਣੀ ਰਸ ਮਿਸੀ ਬਣੀ ਸੀ। ਇੱਕ ਕੱਦੂ ਵੀ ਘਰ ਦੇ ਆ, ਬੜੇ ਕੂਲੇ ਸੀ ਤੇ ਇਦਾਂ ਸਬਜ਼ੀ ਨਾ ਮਿੱਠੀ ਮਿੱਠੀ ਸਬਜ਼ੀ ਬਣੀ ਸੀ। ਤੇ ਅੱਗ ਸੇਕ ਵਾਹਵਾ ਸੀ। ਹੁਣ ਮਗਰੇ ਇਹ ਸੀ ਵੀ ਨਾ ਆਪਾਂ ਧਰਤੇ ਸੀ ਛੋਲੇ ਕਾਲੇ ਉਬਲਣ ਵਾਸਤੇ। ਮੈਂ ਕਿਹਾ ਜਿੰਨਾ ਸੇਕ ਆ, ਇਹ 4-5 ਘੰਟੇ ਇੱਥੇ ਪਏ ਰਹਿਣਗੇ ਉੱਪਰ ਚੁੱਲ੍ਹੇ 'ਤੇ, ਉਬਲਦੇ ਰਹਿਣਗੇ ਹਲਕੇ ਹਲਕੇ ਸੇਕ 'ਤੇ, ਤੇ ਆਰਾਮ ਨਾਲ ਸਬਜ਼ੀ ਜਲਦੀ ਜਲਦੀ ਸ਼ਾਮਾਂ ਨੂੰ ਬਣ ਜੂਗੀ। ਨਾਲੇ ਇੱਕ ਵਾਰੀ ਰਿੱਝੇ ਹੋਣ ਨਾ ਇੱਦਾਂ ਪਹਿਲਾਂ, ਤੇ ਸਬਜ਼ੀ ਬਣਦੀ ਵੀ ਸਵਾਦੀ ਆ। ਦੂਸਰੀ ਗੱਲ ਫਿਰ ਕੱਲ੍ਹ ਦਾ ਨਾ ਬੇਟੇ ਮੇਰੇ ਨੇ ਤੇ ਬੇਟੀ ਨੇ ਛੱਲੀਆਂ ਲਿਆਂਦੀਆਂ ਸੀ ਆਪਣੇ ਤਾਏ ਘਰੋਂ। ਕੱਲ੍ਹ ਦੀ ਇਹਨਾਂ ਨੇ ਮੈਨੂੰ ਕਿ ਹੁਣੇ ਬਣਾ ਦਿਓ ਛੱਲੀਆਂ, ਰਾਤ 9 ਵਜੇ ਵੀ ਛੱਲੀਆਂ ਮੰਗਦੇ ਸੀ। ਫਿਰ ਮੈਂ ਕਿਹਾ ਵੀ ਨਹੀਂ, ਹੁਣ ਨਹੀਂ ਬਣਨੀਆਂ ਰਾਤ ਛੱਲੀਆਂ, ਤੇ ਸਵੇਰੇ ਅੱਗ ਬਾਲੂੰਗੀ ਚੁੱਲ੍ਹੇ 'ਚ। ਗੈਸ 'ਤੇ ਛੱਲੀਆਂ ਵਧੀਆ ਭੁੱਜਦੀਆਂ ਨਹੀਂ, ਕੱਚੀਆਂ ਜਿਹੀਆਂ ਰਹਿ ਜਾਂਦੀਆਂ। ਤੇ ਤੁਹਾਨੂੰ ਸਵੇਰੇ ਮੈਂ ਛੱਲੀਆਂ ਵੀ ਬਣਾ ਦੂੰਗੀ। ਤੇ ਨਾਲ ਹੀ ਮੈਂ ਰੱਖ ਕੇ ਛੋਲੇ ਉਬਲਣੇ ਤੇ ਛੱਲੀਆਂ ਇਹਨਾਂ ਨੂੰ ਇੱਕ ਦੋ ਭੁੰਨਤੀਆਂ ਸੀ। ਸੇਕ ਜ਼ਿਆਦਾ ਸੀ ਕੁਝ ਨਾ ਥੋੜ੍ਹਾ, ਛੱਲੀਆਂ ਵੀ ਹੁਣ ਦਾਣੇ ਥੋੜ੍ਹੇ ਸਖਤ ਜਿਹੇ ਹੋ ਗਏ ਆ ਤੇ ਇੱਕ ਦੋ ਛੱਲੀਆਂ ਦੇ ਵਿੱਚੋਂ ਨਾ ਜਲ ਜਿਹੀਆਂ ਗਈਆਂ, ਜਿਹੜੇ ਕੂਲੇ ਦਾਣੇ ਸੀ ਉਹ ਫਿਰ ਮੈਂ ਤੁਸੀਂ ਖਾ ਲਓ। ਤੇ ਬਸ ਇਹ ਸੀ ਜੀ ਮੇਰਾ ਅੱਜ ਦਾ ਜਿਹੜਾ ਸੀ ਬ੍ਰੇਕਫਾਸਟ ਵਲੋਗ ਕਹਿ ਲਓ ਜਾਂ ਸਵੇਰ ਦੀ ਰੋਟੀ ਦਾ ਵਲੋਗ ਕਹਿ ਲਓ। ਤੇ ਸੋ ਕਿੱਦਾਂ ਦੀ ਲੱਗੀ ਜੀ ਤੁਹਾਨੂੰ ਵੀਡੀਓ? ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਮਿਲਦੇ ਹਾਂ ਜੀ ਆਪਾਂ ਨੈਕਸਟ ਕਿਸੇ ਵੀਡੀਓ 'ਚ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਸਾਰਿਆਂ ਨੂੰ ਬਰਕਤ ਪਾਵੇ। ਰੱਬ ਰਾਖਾ ਜੀ।
ਜਦੋਂ ਕੁੜੀ ਦੇ ਸਹੁਰਿਆਂ ਵਾਲੇ ਜਿਹੜੇ ਨਹੀਂ, ਉਹ ਆਪਣਾ ਨਾਂ ਰੱਖਦੇ, ਪੇਕਿਆਂ ਵਾਲਾ ਨਹੀਂ ਚੱਲਦਾ, ਫਿਰ ਦੁਨੀਆ ਪੜ੍ਹੀ ਲਿਖੀ।
ਮਾਮਾ, ਤੇਰੇ ਪਾਪਾ ਤੇ ਦਾਦੀ ਦਾ ਨਾਂ ਇੱਕੋ ਕਿੱਦਾਂ ਹੈ?
ਫਿਰ ਬਾਬਾ ਜਾਵਾਂ ਨਾ ਵੀ ਦੋ ਤਿੰਨ ਦਿਨ ਰੱਖ ਲੈਂਦੇ ਨੇ।
ਤੇ ਮੰਮਾ, ਇਹਨਾਂ ਨੂੰ ਕਿੰਨੇ ਪਤਾ ਹੈ ਸਾਰੇ? ਮੈਂ ਕੀ ਕੀ ਨਾਂ ਸੀ?
ਸੁਰਿੰਦਰ, ਸੁਰਿੰਦਰ।